ਬੱਚੇ ਜਿਹੜੇ ਆ ਉਹ ਧੁੰਦ ਦੇ ਵਿੱਚ ਸਾਨੂੰ ਦਿਖਾਈ ਦੇ ਰਹੇ ਨੇ, ਆ ਰਹੇ ਨੇ, ਪਰ ਵਿਜੀਬਿਲਟੀ ਇੰਨੀ ਘੱਟ ਹੋਣ ਕਰਕੇ ਚੰਗੀ ਤਰ੍ਹਾਂ ਸਾਨੂੰ ਪਤਾ ਨਹੀਂ ਲੱਗ ਰਿਹਾ। ਸੋ ਜਿਹੜੇ ਸੱਜਣ ਇਸ ਸਮੇਂ 'ਚ ਆਪਣੇ ਕਾਰੋਬਾਰਾਂ ਤੇ ਜਾਂਦੇ ਨੇ, ਡਿਊਟੀਆਂ ਤੇ ਜਾਂਦੇ ਨੇ, ਉਹ ਧਿਆਨ ਰੱਖਿਆ ਕਰੋ ਕਿ ਧੁੰਦ ਜਿਹੜੀ ਆ ਬਹੁਤ ਸਾਰੇ ਐਕਸੀਡੈਂਟਾਂ ਦਾ ਕਾਰਨ ਬਣ ਜਾਂਦੀ ਆ ਤੇ ਇਹਦੇ ਨਾਲ ਜਾਨੀ ਮਾਲੀ ਵੱਡੇ ਪੱਧਰ ਤੇ ਨੁਕਸਾਨ ਹੁੰਦਾ ਆ। ਇਹ ਦੇਖ ਸਕਦੇ ਜੇ ਹਾਲੇ ਕਿ ਪੇਂਡੂ ਖੇਤਰ ਆ, ਪਰ ਬਾਹਰੀ ਡੇਰੇ ਤੇ ਆਪਾਂ, ਤੇ ਇਹਨਾਂ ਚੀਜ਼ਾਂ ਦਾ ਧਿਆਨ ਰੱਖੋ। ਦੇਖੋ, ਕੁਝ ਮੀਟਰਾਂ ਤੇ ਹੀ ਸਾਨੂੰ ਦਿਖਾਈ ਦੇ ਦਿਖਾਈ ਦੇਣਾ ਜਿਹੜਾ ਆ ਉਹ ਬੰਦ ਹੋ ਗਿਆ ਆ। ਧੰਨਵਾਦ ਜੀ।
ਆਇਓ। ਪੂਰਨ ਭਉ ਠੌਰ ਬਸੋ ਰਸ ਬਾਸਨ ਸੋ ਜੋ ਦਹੰ ਦਿਸ ਭਾਇਓ। ਗੋਬਿੰਦਵਾਲ ਗੋਬਿੰਦਪੁਰੀ ਤਮ ਜਲਨ ਤੀਰ ਵਿਕਾਸ ਬਨਾਇਓ। ਜੋ ਦੁਖ ਦੂਰ ਬਰਸਨ ਕੋ ਸੋ ਗੁਰੂ ਮੁਖ ਦੇਖ ਕਰੁ ਸੁਖ ਪਾਇਓ। ਸਮਰੱਥ ਗੁਰੂ ਸਿਰ ਹੱਥ ਧਰਿਓ, ਗੁਰ ਕੀਨੀ ਕਿਰਪਾ ਹਰ ਨਾਮ ਦਿਓ। ਜਿਸ ਦੇਖ ਚਰਨ ਅਗਨ ਹਰਿਓ, ਨਿਸ ਬਾਸਰ ਏਕ ਸਮਾਨ ਧਿਆਨ ਸੋ ਨਾਮ ਸੁਣੇ, ਸੁਤ ਭਾਨ ਡਰਿਓ। ਸੰਦਾਸ ਸੁ ਆਜ ਪਾਸ ਭੇਟ ਪਰਤ ਕਰਿਓ। ਰਾਮਦਾਸ ਗੁਰੂ ਹਰ ਸਤ।